Hello and welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣੇ YouTube channel Meet and Preet vlogs ਤੇ। ਤੇ ਲੱਗਿਆ ਬਾਬੇ ਵਲੌਗ ਦੀ ਸਟਾਰਟਿੰਗ ਕਰਨੀ। ਟਾਈਮਿੰਗ ਅਰਾਊਂਡ ਹੋ ਗਿਆ 2:15 ਸਵੇਰ ਦੇ ਤੇ ਆਪਾਂ ਨਹਾ ਧੋ ਕੇ ਰੈਡੀ ਆ, ਬਾਕੀ ਸਾਰੇ ਜਣੇ ਹੀ ਰੈਡੀ ਨੇ। ਤੇ ਆਪਾਂ ਪਾਇਆ ਕੁੜਤਾ ਪਜਾਮਾ ਤੇ ਕੁੜਤਾ ਮੈਂ ਪਾਇਆ ਤੇ ਆਪਾਂ ਰੈਡੀ ਆ ਫਿਲਹਾਲ ਹੁਣ ਤੇ ਚੱਲਦੇ ਹਾਂ, ਕਿਉਂਕਿ ਯਾਰ ਬਹੁਤ ਜ਼ਿਆਦਾ ਸੰਗਤ ਪਹੁੰਚੀ ਹੁੰਦੀ ਆ, ਇਸ ਕਰਕੇ ਫਿਰ ਬਹੁਤ ਜ਼ਿਆਦਾ ਕਾਫੀ ਭੀੜ ਹੋ ਜਾਂਦੀ ਹੈ ਤੇ ਆਪਾਂ ਟਾਈਮ ਨਾਲ ਹੀ, ਬਾਕੀ ਇਸ਼ਨਾਨ ਆਪਾਂ ਰਾਤੀ ਕਰ ਲਿਆ ਸੀਗਾ ਤੇ ਹੁਣ ਵੀ ਆਪਾਂ ਨਹਾ ਧੋ ਕੇ ਰੈਡੀ ਆ। ਬਾਕੀ ਜਿਨ੍ਹਾਂ ਨੇ ਇਸ਼ਨਾਨ ਨਹੀਂ ਕੀਤਾ ਹੁਣ ਇਸ਼ਨਾਨ ਕਰਕੇ ਫਿਰ ਤੇ ਉੱਥੇ ਇਸ਼ਨਾਨ ਕਰ ਲੈਣਗੇ ਸਰੋਵਰ 'ਚ। ਤੇ ਆਪਾਂ ਬਸ ਹੀ ਹੁਣ ਸਿੱਧਾ ਜਾ ਕੇ ਲਾਈਨ 'ਚ ਹੀ ਲੱਗਾਂਗੇ, ਕਿਉਂਕਿ ਯਾਰ ਬਹੁਤ ਭੀੜ ਹੋ ਜਾਂਦੀ ਹੈ ਤੇ ਫਿਰ ਦੁਪਹਿਰ ਕਾਫੀ ਟਾਈਮ ਤਾਂ ਲੱਗ ਹੀ ਜਾਂਦਾ ਨਾ ਤੇ ਗਰਮੀ ਬਹੁਤ ਹੋ ਜਾਂਦੀ ਹੈ। ਇਸ ਕਰਕੇ ਆਪਣਾ ਟਾਈਮ ਨਾਲ ਹੀ ਉੱਠ ਗਏ ਸੀਗੇ ਅਸੀਂ, 1:30 ਵਜੇ ਉੱਠ ਗਏ ਸੀਗੇ ਤੇ ਨਹਾ ਧੋ ਕੇ ਰੈਡੀ ਆ। ਤੇ ਬਾਕੀ ਮਿਲਦੇ ਹਾਂ ਅੱਗੇ, ਚੱਲਦੇ ਹਾਂ ਤੇ ਮੀਤ ਹੁਣੀ ਵੀ ਰੈਡੀ ਨੇ, ਉਸ ਤੋਂ ਬਾਅਦ ਰੈਡੀ ਹੋ ਕੇ ਮਿਲਦੇ ਹਾਂ ਪ੍ਰੋਪਰ ਤੁਹਾਨੂੰ ਤੇ ਨਿਕਲਦੇ ਹਾਂ ਫਿਰ ਗੁਰਦੁਆਰਾ ਸਾਹਿਬ ਵੱਲ। ਕਿਵੇਂ ਰਾਤੀ ਦਾ ਫਿਰ ਬੰਦ ਹੁੰਦਾ।
ਜਲਿਆਂ ਵਾਲਾ ਬਾਗ।
ਲੋ ਜੀ ਮਿੱਤਰੋ, ਚੱਲੇ ਸੀਗੇ ਆਪਾਂ ਗੁਰਦੁਆਰਾ ਸਾਹਿਬ ਵੱਲ।
ਮਾਰਨਿੰਗ 2:30 ਵਜੇ ਦਾ ਟਾਈਮ ਹੈ।
2:30 ਵਜੇ ਦਾ ਟਾਈਮ, ਰੋਜ਼ ਰੋਜ਼ ਲੰਘ ਜਾਣਾ।
ਗੱਡੀਆਂ,
2:30 ਵਜੇ ਦਾ ਟਾਈਮ ਆ ਤੇ ਮਿੱਤਰੋ ਆਪਾਂ ਚੱਲ ਪਏ ਸੀ ਗੁਰਦੁਆਰਾ ਸਾਹਿਬ ਵੱਲ।
ਕਿਉਂਕਿ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਇਸ ਕਰਕੇ ਅਸੀਂ ਜਲਦੀ ਮੱਥਾ ਟੇਕਾਂਗੇ, ਲਾਈਨ 'ਚ ਲੱਗ ਜਾਂਗੇ, ਫਿਰ ਵਾਰੀ ਜਦੋਂ ਆਊਗੀ ਫਿਰ ਮੱਥਾ ਵਗੈਰਾ ਟੇਕ ਕੇ।
ਮੱਥਾ ਟੇਕ ਕੇ, ਕਿਉਂਕਿ ਆਏ ਮੈਂ ਇੰਨੀ ਦੂਰ ਯਾਰ ਉਹਨਾਂ ਦੇ ਮਤਲਬ ਸੌਣਾ ਥੋੜ੍ਹੀ ਆ, ਸੌਣ ਵਾਸਤੇ ਥੋੜ੍ਹੀ ਆਉਂਦਾ ਬੰਦਾ। ਸਾਨੂੰ ਤਾਂ ਨੀਂਦ ਹੀ ਨਹੀਂ ਆਈ, ਅਸੀਂ ਨੀਂਦ ਹੀ ਨਹੀਂ।
ਸਾਰੀ ਰਾਤ ਨੀਂਦ ਨਹੀਂ ਆਈ, ਅੱਖਾਂ ਬਿਲਕੁਲ ਰੈੱਡ ਰੈੱਡ ਹੋਈਆਂ ਪਈਆਂ ਨੇ।
ਬਾਕੀ ਕੋਈ ਗੱਲ ਨਹੀਂ, ਘਰੇ ਜਾ ਕੇ ਸੌ ਲਾਂਗੇ, ਸੌਣ ਥੋੜ੍ਹੀ ਆਏ ਆ। ਬਾਕੀ ਚਲੋ ਵਧੀਆ ਯਾਰ, ਦਰਸ਼ਨ ਕਰ ਲਈ, ਆਏ ਵੀ ਇੰਨੀ ਦੂਰ ਆ ਨਾ। ਤੇ ਬਾਕੀ ਮਿਲਦੇ ਆ ਮਿੱਤਰੋ ਅੱਗੇ, ਗੁਰਦੁਆਰਾ ਸਾਹਿਬ ਪਹੁੰਚ ਜਾਈਏ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਮਿਲਦੇ ਆ
ਅੱਗੇ ਜਾ ਕੇ। ਮੈਂ ਤਾਂ ਜਦੀ ਭਰੇ ਹੋਏ ਨੇ।
ਜਲਿਆਂ ਵਾਲਾ ਬਾਗ ਮਿੱਤਰੋ ਹਲੇ ਬੰਦ ਆ, ਬਾਕੀ ਸਵੇਰੇ ਖੁੱਲੂਗਾ। ਲੋ ਜੀ, ਆਪਾਂ ਪਹੁੰਚ ਗਏ ਸੀਗੇ ਦਰਸ਼ਨ ਕਰਨ ਸਵੇਰੇ ਸਵੇਰੇ, ਦਰਬਾਰ ਸਾਹਿਬ ਆ ਗਏ ਮਿੱਤਰੋ। ਕੀ ਵਾਈਬ ਹੈ ਯਾਰ ਸਵੇਰੇ ਸਵੇਰੇ ਦੀ ਨਾ।
ਮੱਥਾ ਤਾਂ ਜਲਦੀ ਹੀ ਟੇਕਿਆ ਜਾਏਗਾ ਵੈਸੇ ਆਪਣਾ,
ਮੱਥੇ ਜਲਦੀ ਟੇਕਿਆ ਜਾਊਗਾ ਕਿਉਂਕਿ ਮਤਲਬ ਸੰਗਤ ਭੀੜ ਘੱਟ ਆ, ਕਿਉਂਕਿ ਨਹੀਂ ਤਾਂ ਆਪਣੇ ਜਿੱਥੇ ਆ ਆਪਣੇ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰਦੇ ਆ, ਉੱਥੇ ਮਤਲਬ ਬਹੁਤ ਜ਼ਿਆਦਾ ਸੰਗਤ ਹੁੰਦੀ ਆ, ਬਟ ਉੱਥੇ ਘੱਟ ਆ, ਅੰਦਰ ਹੀ ਆ।
ਭੀੜ ਘੱਟ ਹੈ।
ਬਾਕੀ ਮਿਲਦੇ ਆ ਮਿੱਤਰੋ ਅੱਗੇ, ਦਰਸ਼ਨ ਕਰ ਲਈਏ।
ਇਹਨਾਂ ਨੇ ਵੀ ਕੋਈ ਚੰਗਾ ਪੁੰਨ ਕੀਤਾ ਹੋਣਾ ਤਾਂ ਹੀ ਗੁਰੂ ਘਰ 'ਚ ਦੇਖ ਲਾ।
ਅਸੀਂ ਦਰਬਾਰ ਸਾਹਿਬ ਬੈਠੇ ਸੀਗੇ, ਅਸੀਂ ਗੱਲਾਂ ਕਰ ਰਹੇ ਸੀਗੇ ਆਪਸ 'ਚ ਮੈਂ ਔਰ ਸਨੀ ਕਿ ਆਹ ਮੱਛੀਆਂ ਨੇ ਕਿੰਨੀ ਵਧੀਆ ਕਿਸਮਤ ਕੀਤੀ ਹੈ ਕਿ ਉਹ ਗੁਰੂ ਘਰ ਦੇ ਸਰੋਵਰ ਵਿੱਚ ਰਹਿ ਰਹੀਆਂ ਨੇ। ਇਹਨਾਂ ਦਾ ਜੀਵਨ ਕਿੰਨਾ ਵਧੀਆ ਇੱਥੇ ਇਹਨਾਂ ਦਾ। ਉਸ ਤੋਂ ਬਾਅਦ ਅਸੀਂ ਚਲੇ ਗਏ ਸੀਗੇ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ। ਉੱਥੇ ਜਾ ਕੇ ਸਾਨੂੰ ਬਹੁਤ ਸਕੂਨ ਮਿਲਿਆ, ਅਸੀਂ ਗੁਰਬਾਣੀ ਸੁਣੀ। ਮੈਂ ਤਾਂ ਪਹਿਲੇ ਵੀ ਗਈ ਹੋਈ ਸੀ ਇੱਕ ਵਾਰ ਅਤੇ ਇਹ ਸਨੀ ਪਹਿਲੀ ਵਾਰ ਗਏ ਸੀਗੇ। ਕਹਿੰਦੇ ਕਿ ਮੈਨੂੰ ਬਹੁਤ ਵਧੀਆ ਲੱਗਿਆ ਗੁਰਦੁਆਰਾ ਸਾਹਿਬ ਵਿੱਚ ਆ ਕੇ। ਉਸ ਤੋਂ ਬਾਅਦ ਸੁਖਾਸਨ ਹੋਣਾ, ਮਤਲਬ ਗੁਰੂ ਸਾਹਿਬ ਜੀ ਦੀ ਪਾਲਕੀ ਨੇ ਆਉਣਾ ਸੀਗਾ ਅਤੇ ਇੱਥੋਂ ਦੀਆਂ ਸੰਗਤਾਂ ਬਹੁਤ ਹੀ ਸੇਵਾ ਕਰਦੀਆਂ ਨੇ ਗੁਰਦੁਆਰਾ ਸਾਹਿਬ ਆ ਕੇ ਅਤੇ ਸਭ ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਦੇ ਨੇ। ਇੱਥੇ ਬਹੁਤ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਸਭ ਦੀਆਂ। ਅਤੇ ਉਸ ਤੋਂ ਬਾਅਦ ਅਸੀਂ ਬੈਠੇ ਰਹੇ, ਗੁਰਬਾਣੀ ਸੁਣਦੇ ਰਹੇ, ਬੜਾ ਸਕੂਨ ਮਿਲਿਆ ਮਨ ਨੂੰ, ਬੜੀ ਸ਼ਾਂਤੀ ਜਿਹੀ ਮਿਲਦੀ ਹੈ ਉਰੇ ਆ ਕੇ ਗੁਰੂ ਘਰ ਵਿੱਚ। ਸੰਗਤਾਂ ਬਹੁਤ ਧਿਆਨ ਨਾਲ ਸਾਰੇ ਗੁਰਬਾਣੀ ਸੁਣ ਰਹੇ ਸੀ, ਕੀਰਤਨ ਹੋ ਰਿਹਾ ਸੀਗਾ, ਹਲੇ ਪਾਲਕੀ ਸਾਹਿਬ ਨੇ ਆਉਣਾ ਸੀਗਾ। ਇੱਥੇ ਨਾ ਮਤਲਬ ਫੁੱਲ ਸਾਰਿਆਂ ਨੇ ਮਤਲਬ ਫੁੱਲ ਵਰਸਾਣੇ ਸੀਗੇ ਬਾਬਾ ਜੀ ਦੇ ਉੱਪਰ। ਸਾਰੇ ਨਾ ਮਤਲਬ ਫੁੱਲਾਂ ਦੀ ਸੇਵਾ ਕਰਦੇ ਨੇ, ਘਰ ਤੋਂ ਲੈ ਕੇ ਆਉਂਦੇ ਨੇ ਫੁੱਲ। ਫਿਰ ਸਾਰੇ ਖੜ੍ਹ ਗਏ ਸੀਗੇ ਹੱਥ 'ਚ ਫੁੱਲ ਲੈ ਕੇ। ਨੀਚੇ ਇੱਕ ਵਾਈਟ ਕੱਪੜਾ ਉਹਨਾਂ ਨੇ ਕਰਤਾ ਸੀਗਾ, ਵਿਛਾ ਤਾ ਸੀ, ਸਾਰਿਆਂ ਨੇ ਉਹਦੇ ਉੱਪਰ ਫੁੱਲ ਸਪਰੈਡ ਕਰਤੇ ਸੀ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੀ ਪਾਲਕੀ ਆਈ, ਦੇਖੋ ਸਾਰੇ। ਅਸੀਂ ਮੱਥਾ ਵਗੈਰਾ ਟੇਕ ਲਿਆ ਸੀਗਾ। ਉਸ ਤੋਂ ਬਾਅਦ ਅਸੀਂ ਬਾਹਰ ਆਏ, ਉੱਥੇ ਅਸੀਂ ਨਿਸ਼ਾਨ ਸਾਹਿਬ 'ਤੇ ਮੱਥਾ ਵਗੈਰਾ ਟੇਕਿਆ ਅਤੇ ਆਪਣਾ ਕੜਾਹ ਪ੍ਰਸ਼ਾਦ ਵਗੈਰਾ ਲਿਆ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਇਹ ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣੇ ਹੋਏ ਨੇ ਅਤੇ ਬਾਬਾ ਦੀਪ ਸਿੰਘ ਜੀ ਦੀ ਬਹੁਤ ਸ਼ਰਧਾ ਭਾਵਨਾ ਨਾਲ ਹਰ ਕਿਸੇ ਦੀ ਮਨੋਕਾਮਨਾਵਾਂ ਪੂਰੀ ਹੁੰਦੀ ਹੈ ਉਰੇ। ਉਸ ਤੋਂ ਬਾਅਦ ਅਸੀਂ ਜਾਣਾ ਸੀਗਾ ਘਰ ਵੱਲ ਨੂੰ, ਅਸੀਂ ਸਾਰੇ ਨਿਕਲ ਗਏ ਸੀ। ਅਸੀਂ ਲਿਆ ਆਟੋ ਅਤੇ ਅਸੀਂ ਆਟੋ 'ਤੇ ਬੈਠ ਕੇ ਆਪਣੇ ਹੋਟਲ ਵੱਲ ਨੂੰ ਅਸੀਂ ਚੱਲ ਗਏ ਸੀਗੇ।
ਲੋ ਵੀ ਆਪਾਂ ਦਰਸ਼ਨ ਕਰ ਲਏ ਸੀਗੇ ਸ਼ਹੀਦਾਂ ਸਿੰਘ ਗੁਰਦੁਆਰੇ ਦੇ ਤੇ ਹੁਣ ਚੱਲੇ ਆਪਾਂ ਆਪਣੇ ਹੋਟਲ ਵੱਲ ਨੂੰ। ਬੱਦਲ ਬਹੁਤ ਜ਼ਿਆਦਾ ਆਇਆ ਹੈ। ਲੋ ਵੀ ਮਿੱਤਰੋ, ਆਪਾਂ ਮੱਥਾ ਟੇਕ ਕੇ ਆ ਗਏ ਸੀਗੇ। ਫਿਰ ਆਪਾਂ ਉੱਧਰ ਸ਼ਹੀਦਾਂ ਵਾਲੇ ਗੁਰਦੁਆਰੇ ਚੱਲ ਗਏ ਸੀ, ਬਾਬਾ ਦੀਪ ਸਿੰਘ ਜੀ ਵਾਲੇ।
ਸਿੰਘ ਸਿੰਘ ਸ਼ਹੀਦਾਂ।
ਤੇ ਉਸ ਤੋਂ ਬਾਅਦ ਆਪਾਂ ਹੁਣੀ ਪਹੁੰਚੇ ਹੀ ਹਾਂ ਤੇ ਰਸਤੇ 'ਚ ਆਉਂਦੇ ਆਉਂਦੇ ਦੇਖ ਰਹੇ ਕਿ ਮੌਸਮ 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 ਬਾਬੇ ਸਿਰਾ ਹੋਇਆ ਪਿਆ।
ਮੌਸਮ ਬਹੁਤ ਵਧੀਆ ਹੋ ਗਿਆ।
ਤੇ ਆਪਾਂ ਸੀਗੇ ਆਪਣਾ ਇੱਥੇ ਜਲਿਆਂ ਵਾਲੇ ਬਾਗ ਕੋਲੇ ਤੇ ਬਸ ਹੁਣ ਦੇਖਦੇ ਹਾਂ, ਬਾਕੀ ਬ੍ਰੇਕਫਾਸਟ ਦਾ ਟਾਈਮ ਆ, ਬ੍ਰੇਕਫਾਸਟ ਕਰ ਲਈਏ, ਕੀ ਖਾਣਾ ਪੀਣਾ ਦੇਖਦੇ ਹਾਂ ਮਿੱਤਰੋ ਅੱਗੇ ਤੇ ਮਿਲਦੇ ਹਾਂ ਬਸ। ਬਾਕੀ ਮਿੱਤਰੋ, ਆਪਾਂ ਆਏ ਸੀਗੇ, ਇਹ ਹੈਗਾ ਹੋਟਲ ਮਿਰਚ ਮਸਾਲਾ ਪੰਜਾਬੀ ਢਾਬਾ, ਬਾਜ਼ਾਰ ਬਾਗ ਜਲਿਆਂਵਾਲਾ, ਅੰਮ੍ਰਿਤਸਰ। ਬਾਕੀ ਆਪੀ ਆਰਡਰ ਕੀਤਾ ਚੂਰ ਚੂਰ ਨਾਨ ਤੇ ਕੁਲਚਾ ਪੈਟੀ ਇੱਕ ਇਹ ਤੇ ਅੰਮ੍ਰਿਤਸਰੀ ਕੁਲਚਾ ਵਿਦ ਲੱਸੀ। ਬਾਕੀ ਕਰਦੇ ਆ ਟਰਾਈ, ਫਿਰ ਮਿਲਦੇ ਆ ਕਿਵੇਂ ਫੂਡ ਇਹਨਾਂ ਦਾ। ਲੋ ਮਿੱਤਰੋ, ਇਹ ਆਪਣਾ ਆ ਗਿਆ ਅੰਮ੍ਰਿਤਸਰੀ ਕੁਲਚਾ, ਨਾਲ ਚਟਨੀ, ਛੋਲੇ, ਲੱਸੀ ਵਾਲਾ ਤਾਂ ਸਿਰਾ ਹੀ ਕਰਾਤਾ ਇਹਨਾਂ ਨੇ। ਤੇਰੇ ਮੂੰਹ ਜਿੱਡਾ ਗਲਾਸ ਆ ਮੈਨੂੰ ਵੀ।
ਕਿੱਡਾ ਗਲਾਸ ਹੈ। ਹੋਰ ਹੋਰ।
ਬਾਕੀ ਖਾ ਪੀ ਲਏ ਮਿੱਤਰੋ, ਫਿਰ ਮਿਲਦੇ ਆ। ਬਾਕੀ ਕਰ ਲਈਏ ਟੇਸਟ ਕਿਵੇਂ ਘੈਂਟ ਤੇ ਖਾ ਪੀ ਕੇ ਮਿਲਦੇ ਆ ਫਿਰ।
ਬਹੁਤ ਹੀ ਯੰਮੀ ਨੇ। ਉਸ ਤੋਂ ਬਾਅਦ ਅਸੀਂ ਚੱਲ ਪਏ ਸੀ ਘਰ ਵੱਲ ਨੂੰ ਅਤੇ ਅੰਮ੍ਰਿਤਸਰ ਦਾ ਜਿਹੜਾ ਗੋਲਡਨ ਗੇਟ ਆ, ਜਿੱਥੋਂ ਪਤਾ ਚੱਲਦਾ ਕਿ ਅੰਮ੍ਰਿਤਸਰ 'ਚ ਐਂਟਰ ਹੋ ਰਹੇ ਹਾਂ, ਉੱਥੋਂ ਅਸੀਂ ਲੰਘੇ ਅਤੇ ਅਸੀਂ ਗੇਟ ਦੀ ਵੀਡੀਓ ਬਣਾਈ ਅਤੇ ਉਸ ਤੋਂ ਬਾਅਦ ਅਸੀਂ ਜਾ ਰਹੇ ਸੀਗੇ ਆਪਣੇ ਘਰ ਵੱਲ ਨੂੰ ਅਤੇ ਬਾਕੀ ਅਸੀਂ ਰਸਤੇ ਵਿੱਚ ਰੁਕੇ, ਉਹ ਤੁਹਾਨੂੰ ਸਾਰੀਆਂ ਕਲਿੱਪਸ ਅੱਗੇ ਮਿਲ ਜਾਣਗੀਆਂ। ਅਤੇ ਸਾਡਾ ਦਰਸ਼ਨ ਵਗੈਰਾ ਬਹੁਤ ਵਧੀਆ ਹੋਏ, ਬਹੁਤ ਟਾਈਮ ਨਾਲ ਮੱਥਾ ਟੇਕਿਆ। ਇਹ ਸੀ ਸਾਡਾ ਅੰਮ੍ਰਿਤਸਰ ਵਾਲਾ ਵਲੋਗ, ਤੁਹਾਨੂੰ I hope ਵਧੀਆ ਲੱਗੂਗਾ। ਅਤੇ ਅੱਗੇ ਤੁਸੀਂ ਦੇਖਿਓ ਜੋ ਜੋ ਅਸੀਂ ਖਾਧਾ ਪੀਤਾ, ਤੁਹਾਨੂੰ ਸਾਰਾ ਕੁਛ ਪਤਾ ਲੱਗੂਗਾ ਜੀ।
ਲੋ ਵੀ ਮਿੱਤਰੋ, ਆਪਾਂ ਰੁਕੇ ਸੀਗੇ ਬ੍ਰਦਰ ਢਾਬੇ ਤੇ। ਇਹ ਅੰਮ੍ਰਿਤਸਰ ਤੋਂ ਬਾਹਰ ਨਿਕਲਦੀ, ਮਤਲਬ ਥੋੜ੍ਹੇ 5-7 ਕਿਲੋਮੀਟਰ ਦੀ ਦੂਰੀ ਤੇ ਹੀ ਆ। ਤੇ ਆਪਾਂ ਰੁਕੇ ਸੀਗੇ ਚਾਹ ਪੀਣ, ਚਾਹ ਪੀ ਲਈ ਹੈ ਨਾ, ਕਿਉਂਕਿ ਤੋੜ ਜਿਹੀ ਲੱਗੀ ਹੋਈ ਆ।
ਕੁਛ ਖਾਣ ਪੀਣ ਲਈ।
ਮੰਮੀ ਆ ਜਾਓ, ਨਿਕਲੇ ਬਾਹਰ ਕਿ ਨਹੀਂ?
ਨਿਕਲ ਗਏ ਮੰਮੀ ਤਾਂ।
ਤੇ ਬਾਕੀ ਮੀਤ ਨੇ ਵੀ ਬਾਬੇ ਕਰੀ ਆ ਥੋੜ੍ਹੀ ਬਹੁਤੀ ਸ਼ਾਪਿੰਗ, ਥੋੜ੍ਹੀ ਬਹੁਤੀ ਕਿਉਂ, ਇਹ ਮੂੰਹ ਬਹੁਤ ਅੱਡਦੀ ਆ ਬਾਹਰ ਆ ਕੇ ਫਿਰ।
ਘਰੇ ਜਾ ਕੇ ਦਿਖਾਉਂਗੀ ਤੁਹਾਨੂੰ ਕੀ ਕੀ ਲਿਆਈ ਆ ਮੈਂ।
ਹਾਂ ਮੀ। ਤੇ ਬਾਕੀ ਚੱਲਦੇ ਆ, ਬਸ ਚਾਹ ਪੀ ਲਈਏ ਤੇ ਬਾਕੀ ਹੁਣ ਸਿੱਧੇ ਘਰੇ ਹੀ ਆ ਬਾਬੇ।
ਆ ਝੂਟਾ ਲੈ ਲਾਂ ਮੈਂ।
ਤੂੰ ਨਿਆਣੀ ਆ ਯਾਰ, ਝੂਠ
ਆਹ ਵਾਲਾ।
ਤੇਰੇ ਵਾਸਤੇ ਨਹੀਂ ਹੈਗਾ, ਨਿਆਣਿਆਂ ਵਾਸਤੇ ਆ। ਤੇ ਮਿੱਤਰੋ, ਚਾਹ ਚੂਹ ਪੀ ਲਈਏ।
ਆਹ ਗੱਡੀ ਵਾਲਾ, ਆਹ ਗੱਡੀ ਵਾਲਾ ਠੀਕ ਹੈ, ਆਹ ਠੀਕ ਹੈ, ਉਹ ਵਾਲਾ।
ਬਾਕੀ ਘੈਂਟ ਆ ਹੋਟਲ ਤਾਂ ਇਹ, ਬਾਕੀ ਦੇਖਦੇ ਆ, ਅੱਗੇ ਚੱਲਦੇ ਆ ਤੇ ਮਿਲਦੇ ਆ ਫਿਰ ਘਰੇ ਆ ਕੇ ਦੇਖ ਲਈਏ। ਹੋਟਲ ਬਾਬੇ ਬਹੁਤ ਸੋਹਣਾ ਅੰਦਰੋਂ ਹੈ, ਬੜਾ ਘੈਂਟ ਬਣਿਆ ਹੋਇਆ ਹਨਾ ਮੀਤ? ਹੋਟਲ ਮੈਂ ਕਿਹਾ ਘੈਂਟ ਬਣਿਆ ਨਾ ਅੰਦਰੋਂ।
ਰੀਲਾਂ ਬਣਾ ਲਈ ਸਣੀ।
ਮਿੱਤਰੋ, ਚਾਹ ਆਪਣੀ ਆ ਗਈ ਸੀ, ਟਾਈਮਿੰਗ ਹੋ ਗਿਆ 11:30 ਹੋ ਚੱਲੇ ਨੇ। ਤੇ ਬਾਕੀ ਜਿਹਨਾਂ ਜਿਹਨਾਂ ਖਾਣਾ ਪੀਣਾ ਸੀ ਉਹ ਖਾ ਰਹੇ, ਬਾਕੀ ਆਪਾਂ ਖਾ ਰਹੇ ਪੀ ਰਹੇ ਹਾਂ ਚਾਹ ਨਾਲ ਬਿਸਕੁਟ, ਕਿਉਂਕਿ ਯਾਰ ਚਾਹ ਹੀ ਠੀਕ ਆ, ਸਵੇਰੇ ਸਵੇਰੇ ਖਾਧਾ ਨਹੀਂ ਜਾਂਦਾ ਇੰਨਾ, ਕਿਉਂਕਿ ਜਦੋਂ ਸਵੇਰੇ ਸੀ ਉਦੋਂ ਆਪਾਂ ਉਹ ਖਾ ਲਿਆ ਸੀਗਾ ਅੰਮ੍ਰਿਤਸਰੀ ਕੁਲਚਾ। ਘਰ ਦੇ ਬਿਸਕੁਟ ਨੇ ਦੇਸੀ ਘੀ ਵਾਲੇ, ਇਹ ਆਪਾਂ ਨਾਲ ਲਿਆਂਦੇ ਸੀਗੇ। ਨਾਲ ਚਾਹ ਪੀ ਲਈਏ, ਨਾਲ ਇਹ ਖਾ ਲਈਏ।
ਅਸੀਂ ਦੋ ਟਾਈਮ
ਕਿਆ
ਚਾਹ ਬਣਾ ਲਿਆ ਹਜੇ, ਇਹਨਾਂ ਨੂੰ ਘਟਾਈ ਹੋਈ ਆ ਚਾਹ, ਇਹ ਇੱਕ ਟਾਈਮ ਪੀਂਦੇ ਨੇ ਬਸ।
ਮੈਂ ਤਾਂ ਚਾਹ ਇੱਕ ਟਾਈਮ ਹੀ ਪੀਂਦਾ।
ਮੈਂ ਨਹੀਂ ਪੀਂਦਾ।
ਲੋ ਵੀ ਮਿੱਤਰੋ, ਇਸ ਤੋਂ ਬਾਅਦ ਆਪਾਂ ਰੁਕੇ ਸੀਗੇ, ਇਹ ਹੈਗਾ ਜ਼ਿਮੀਂਦਾਰਾ ਢਾਬਾ ਤੇ ਇਹ ਪੈਂਦਾ ਬਾਬੇ ਆਪਣਾ ਮਤਲਬ ਟੱਪ ਕੇ ਹੀ ਸੀਗਾ, ਇਹ ਕੀ ਕਹਿੰਦੇ ਆਪਣਾ ਲੁਧਿਆਣੇ ਤੋਂ ਅੱਗੇ ਆਉਂਦੇ ਹੀ ਦਰਾ ਦਰੂਆ ਟੱਪ ਕੇ, ਸਾਹਨੇਵਾਲ ਟੱਪ ਕੇ ਉਸ ਤੋਂ ਅੱਗੇ ਸੀਗਾ। ਤੇ ਹੁਣ ਉਸ ਤੋਂ ਬਾਅਦ ਬਸ ਆਪਾਂ ਸਿੱਧੇ ਘਰੇ ਹੀ ਚੱਲਦੇ ਹਾਂ। ਮੀਤ ਉਰੇ ਰੋਟੀ ਖਾ ਰਹੇ ਸੀ ਇੱਧਰ ਤੇ ਰੋਟੀ ਰੋਟੀ ਖਾ ਕੇ ਬਸ ਨਿਕਲਦੇ ਆ ਹੁਣ ਘਰੇ। ਤੇ ਬਾਕੀ ਬਾਬੇ ਵਲੌਗ ਆਪਾਂ ਇੱਥੇ ਐਂਡ ਕਰਨ ਲੱਗੇ ਆ, ਮਿਲਦੇ ਕਿਸੇ ਨਵੇਂ ਵਲੌਗ 'ਚ, ਟਿਲ then bye. ਇਹ ਆਪਣੀ ਜਰਨੀ ਸੀਗੀ, ਆਪਣਾ ਟ੍ਰਿਪ ਸੀਗਾ ਤੇ ਸਪੋਰਟ ਕਰਦੇ ਦੱਬ ਕੇ। ਮਿਲਦੇ ਆ ਕਿਸੇ ਨੈਕਸਟ ਵਲੌਗ 'ਚ, till then bye, take care, have a nice day.